ਤੇ ਸਰ, ਤੁਹਾਨੂੰ ਮੀਨਸ ਕਿੰਨੇ ਦਿਨ ਲੱਗੇ ਕਿ ਵੀਜ਼ਾ ਜਦੋਂ ਅਪਲਾਈ ਕੀਤਾ ਤੇ ਕਿੰਨੇ ਦਿਨਾਂ ਵਿੱਚ ਤੁਹਾਡਾ ਵੀਜ਼ਾ ਆ ਗਿਆ ਸੀਗਾ?
ਮੇਰਾ ਸਿਰਫ ਦੋ ਦਿਨਾਂ ਦੇ ਵਿੱਚ ਮੇਰਾ ਵੀਜ਼ਾ।
ਤੇ ਉਮੀਦ ਸੀਗੀ ਕਿ ਸਿਰਫ ਇੰਨੇ ਥੋੜੇ ਟਾਈਮ ਦੇ ਵਿੱਚ ਯੂਕੇ ਦਾ ਵਰਗੇ ਦੇਸ਼ ਦਾ ਜਿਹੜਾ ਵੀਜ਼ਾ ਮਿਲ ਜੂਗਾ ਤੁਹਾਨੂੰ?
ਹਾਂਜੀ, ਹਰ ਹਨੀਸ਼ ਸਰ ਤੇ ਪੂਰਾ ਯਕੀਨ ਸੀਗਾ। ਮੇਰੀ ਸਿਸਟਰ ਦਾ ਵੀ ਵੀਜ਼ਾ ਇਹਨਾਂ ਨੇ ਲਵਾਇਆ ਤਾਂ।
ਤੁਸੀਂ ਇੱਥੇ ਮੀਨਸ ਤੁਹਾਨੂੰ ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਲੱਗਿਆ?
ਅ, ਮੇਰੀ ਸਿਸਟਰ ਦਾ ਵੀਜ਼ਾ ਇਹਨਾਂ ਨੇ ਲਗਵਾਇਆ ਸੀਗਾ, ਤਾਂ ਕਰਕੇ ਫਿਰ ਅਸੀਂ ਇਹਨਾਂ ਤੋਂ ਹੀ ਫਾਈਲ ਅਪਲਾਈ ਕਰਵਾਈ।
ਵਿਜ਼ਨ ਗਰੁੱਪ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇੱਥੇ ਸਰਵਿਸ ਕਿੱਦਾਂ ਦੀ ਲੱਗੀ?
ਅ, ਮੈਨੂੰ ਸਰਵਿਸ ਬਹੁਤ ਵਧੀਆ ਲੱਗੀ। ਮੈਂ ਸਾਰਿਆਂ ਨੂੰ ਰਿਕਮੈਂਡ ਕਰਦਾ ਵੀ ਤੁਸੀਂ ਵਿਜ਼ਨ ਗਰੁੱਪ ਆਓ ਤੇ ਆਪਦਾ ਵੀਜ਼ਾ ਲਗਵਾਓ।
ਮੈਮ, ਤੁਹਾਡੇ ਬੇਟੇ ਦਾ ਦੋ ਦਿਨਾਂ ਦੇ ਵਿੱਚ ਯੂਕੇ ਦਾ ਵੀਜ਼ਾ ਆ ਗਿਆ, ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਬਹੁਤ ਵਧੀਆ ਲੱਗਦਾ ਹੈ, ਹਾਂਜੀ। ਮੇਰੀ ਬੇਟੀ ਦਾ ਵੀ ਦੋ ਦਿਨਾਂ ਬਾਅਦ ਹੀ ਵੀਜ਼ਾ ਆ ਗਿਆ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦਾ ਸਰ ਦਾ ਗੱਲਬਾਤ ਕਰਨੀ, ਮੈਡਮਾਂ ਨਾਲ ਬੈਠਣਾ ਉੱਠਣਾ ਤਰੀਕਾ ਅਤੇ ਫਾਈਲ ਲਾਉਣ ਦਾ ਤਰੀਕਾ ਬਹੁਤ ਵਧੀਆ।
ਮੇਰਾ ਮੇਰਾ ਨਾਮ ਗੁਰਕਮਲ ਸਿੰਘ ਰਾਏ ਆ। ਮੇਰਾ ਵੀਜ਼ਾ ਦੋ ਦਿਨਾਂ ਦੇ ਵਿੱਚ ਆ ਗਿਆ। ਮੈਂ ਯੂਕੇ ਦਾ ਵੀਜ਼ਾ ਲਗਵਾਇਆ ਸੀ ਵਿਜ਼ਨ ਗਰੁੱਪ ਤੋਂ।
ਸਰ, ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ, ਤੁਹਾਡਾ ਵੀਜ਼ਾ ਆਇਆ। ਤੇ ਸਰ, ਤੁਹਾਨੂੰ ਮੀਨਸ ਕਿੰਨੇ ਦਿਨ ਲੱਗੇ ਕਿ ਵੀਜ਼ਾ ਜਦੋਂ ਅਪਲਾਈ ਕੀਤਾ ਤੇ ਕਿੰਨੇ ਦਿਨਾਂ ਵਿੱਚ ਤੁਹਾਡਾ ਵੀਜ਼ਾ ਆ ਗਿਆ ਸੀਗਾ?
ਮੇਰਾ ਸਿਰਫ ਦੋ ਦਿਨਾਂ ਦੇ ਵਿੱਚ ਮੇਰਾ ਵੀਜ਼ਾ ਮੈਨੂੰ।
ਤੇ ਉਮੀਦ ਸੀਗੀ ਕਿ ਸਿਰਫ ਇੰਨੇ ਥੋੜੇ ਟਾਈਮ ਦੇ ਵਿੱਚ ਯੂਕੇ ਦਾ ਵਰਗੇ ਦੇਸ਼ ਦਾ ਜਿਹੜਾ ਵੀਜ਼ਾ ਮਿਲ ਜੂਗਾ ਤੁਹਾਨੂੰ?
ਹਾਂਜੀ, ਹਰ ਹਨੀਸ਼ ਸਰ ਤੇ ਪੂਰਾ ਯਕੀਨ ਸੀਗਾ। ਮੇਰੀ ਸਿਸਟਰ ਦਾ ਵੀ ਵੀਜ਼ਾ ਇਹਨਾਂ ਨੇ ਲਵਾਇਆ ਤਾਂ।
ਤੁਸੀਂ ਇੱਥੇ ਮੀਨਸ ਤੁਹਾਨੂੰ ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਲੱਗਿਆ?
ਅ, ਮੇਰੀ ਸਿਸਟਰ ਦਾ ਵੀਜ਼ਾ ਇਹਨਾਂ ਨੇ ਲਗਵਾਇਆ ਸੀਗਾ, ਤਾਂ ਕਰਕੇ ਫਿਰ ਅਸੀਂ ਇਹਨਾਂ ਤੋਂ ਹੀ ਫਾਈਲ ਅਪਲਾਈ ਕਰਵਾਈ।
ਯਾਨੀ ਕਿ ਯਕੀਨ ਬਣਿਆ ਹੋਇਆ ਸੀ ਹਨਾ ਇਹਨਾਂ ਦੇ ਤੇ, ਵਿਜ਼ਨ ਗਰੁੱਪ ਤੇ, ਕਿ ਪਹਿਲਾਂ ਮੇਰੇ ਸਿਸਟਰ ਵੀ ਗਏ ਤੇ ਹੁਣ ਮੈਂ ਵੀ ਇੱਥੋਂ ਹੀ ਅਪਲਾਈ ਕਰਕੇ ਜਾਊਂਗਾ।
ਹਾਂਜੀ ਹਾਂਜੀ ਡੈਫੀਨੇਟਲੀ।
ਤੇ ਹੁਣ ਕਿੱਥੇ ਦੀ ਤਿਆਰੀ ਹੈ ਜੀ ਆਪਣੀ?
ਮੈਂ ਯੂਕੇ ਜਾ ਰਿਹਾ, ਹਾਂਜੀ।
ਤੇ ਵਿਜ਼ਨ ਗਰੁੱਪ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇੱਥੇ ਸਰਵਿਸ ਕਿੱਦਾਂ ਦੀ ਲੱਗੀ?
ਅ, ਮੈਨੂੰ ਸਰਵਿਸ ਬਹੁਤ ਵਧੀਆ ਲੱਗੀ। ਮੈਂ ਸਾਰਿਆਂ ਨੂੰ ਰਿਕਮੈਂਡ ਕਰਦਾ ਵੀ ਤੁਸੀਂ ਵਿਜ਼ਨ ਗਰੁੱਪ ਆਓ ਤੇ ਆਪਦਾ ਵੀਜ਼ਾ ਲਗਵਾਓ।
ਜਿਹੜੀ ਤੁਹਾਡੀ ਫਾਈਲ ਜਦੋਂ ਅਪਲਾਈ ਹੋਈ ਸੀ ਤੇ ਹਨੀਸ਼ ਸਰ ਨੇ ਆਪ ਚੈੱਕ ਕੀਤੀ ਸੀ?
ਹਾਂਜੀ, ਡੈਫੀਨੇਟਲੀ ਹਨੀਸ਼ ਸਰ ਨੇ ਅ, ਪੂਰੀ ਫਾਈਲ ਚੈੱਕ ਕੀਤੀ ਸੀਗੀ ਪਹਿਲਾਂ ਲੱਗਣ ਤੋਂ ਪਹਿਲਾਂ।
ਤਾਂ ਇਹਨਾਂ ਦੇ ਨਾਲ ਮੰਮਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਤੁਹਾਡੇ ਬੇਟੇ ਦਾ ਦੋ ਦਿਨਾਂ ਦੇ ਵਿੱਚ ਯੂਕੇ ਦਾ ਵੀਜ਼ਾ ਆ ਗਿਆ, ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਬਹੁਤ ਵਧੀਆ ਲੱਗਦਾ ਹੈ, ਹਾਂਜੀ। ਮੇਰੀ ਬੇਟੀ ਦਾ ਵੀ ਦੋ ਦਿਨਾਂ ਬਾਅਦ ਹੀ ਵੀਜ਼ਾ ਆ ਗਿਆ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦਾ ਸਰ ਦਾ ਗੱਲਬਾਤ ਕਰਨੀ, ਮੈਡਮਾਂ ਨਾਲ ਬੈਠਣਾ ਉੱਠਣਾ ਤਰੀਕਾ ਅਤੇ ਫਾਈਲ ਲਾਉਣ ਦਾ ਤਰੀਕਾ ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ, ਮੇਰੇ ਬੱਚੇ ਦਾ ਵੀਜ਼ਾ ਲੱਗ ਗਿਆ ਇੰਨੀ ਜਲਦੀ।
ਤਾਂ ਤੁਸੀਂ ਦੇਖ ਹੀ ਸਕਦੇ ਹੋ ਵੀ ਜਿਹੜਾ ਪਰਿਵਾਰ ਕਿੰਨਾ ਖੁਸ਼ ਹੈ, ਬੱਚੇ ਦਾ ਵੀਜ਼ਾ ਸਿਰਫ ਦੋ ਦਿਨ ਦੇ ਵਿੱਚ ਆ ਗਿਆ, ਉਹ ਵੀ ਯੂਕੇ ਵਰਗੇ ਦੇਸ਼ ਦਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡਾ visa as soon as possible ਆ ਜਾਏ, ਤਾਂ ਤੁਸੀਂ ਕੰਟੈਕਟ ਕਰੋ ਵਿਜ਼ਨ ਗਰੁੱਪ। ਤੇ ਸਰ, ਤੁਹਾਨੂੰ ਮੀਨਸ ਕਿੰਨੇ ਦਿਨ ਲੱਗੇ ਕਿ ਵੀਜ਼ਾ ਜਦੋਂ ਅਪਲਾਈ ਕੀਤਾ ਤੇ ਕਿੰਨੇ ਦਿਨਾਂ ਵਿੱਚ ਤੁਹਾਡਾ ਵੀਜ਼ਾ ਆ ਗਿਆ ਸੀਗਾ?
ਮੇਰਾ ਸਿਰਫ ਦੋ ਦਿਨਾਂ ਦੇ ਵਿੱਚ ਮੇਰਾ ਵੀਜ਼ਾ।
ਤੇ ਉਮੀਦ ਸੀਗੀ ਕਿ ਸਿਰਫ ਇੰਨੇ ਥੋੜੇ ਟਾਈਮ ਦੇ ਵਿੱਚ ਯੂਕੇ ਦਾ ਵਰਗੇ ਦੇਸ਼ ਦਾ ਜਿਹੜਾ ਵੀਜ਼ਾ ਮਿਲ ਜੂਗਾ ਤੁਹਾਨੂੰ?
ਹਾਂਜੀ, ਹਰ ਹਨੀਸ਼ ਸਰ ਤੇ ਪੂਰਾ ਯਕੀਨ ਸੀਗਾ। ਮੇਰੀ ਸਿਸਟਰ ਦਾ ਵੀ ਵੀਜ਼ਾ ਇਹਨਾਂ ਨੇ ਲਵਾਇਆ ਤਾਂ।
ਤੁਸੀਂ ਇੱਥੇ ਮੀਨਸ ਤੁਹਾਨੂੰ ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਲੱਗਿਆ?
ਅ, ਮੇਰੀ ਸਿਸਟਰ ਦਾ ਵੀਜ਼ਾ ਇਹਨਾਂ ਨੇ ਲਗਵਾਇਆ ਸੀਗਾ, ਤਾਂ ਕਰਕੇ ਫਿਰ ਅਸੀਂ ਇਹਨਾਂ ਤੋਂ ਹੀ ਫਾਈਲ ਅਪਲਾਈ ਕਰਵਾਈ।
ਵਿਜ਼ਨ ਗਰੁੱਪ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇੱਥੇ ਸਰਵਿਸ ਕਿੱਦਾਂ ਦੀ ਲੱਗੀ?
ਅ, ਮੈਨੂੰ ਸਰਵਿਸ ਬਹੁਤ ਵਧੀਆ ਲੱਗੀ। ਮੈਂ ਸਾਰਿਆਂ ਨੂੰ ਰਿਕਮੈਂਡ ਕਰਦਾ ਵੀ ਤੁਸੀਂ ਵਿਜ਼ਨ ਗਰੁੱਪ ਆਓ ਤੇ ਆਪਦਾ ਵੀਜ਼ਾ ਲਗਵਾਓ।
ਮੈਮ, ਤੁਹਾਡੇ ਬੇਟੇ ਦਾ ਦੋ ਦਿਨਾਂ ਦੇ ਵਿੱਚ ਯੂਕੇ ਦਾ ਵੀਜ਼ਾ ਆ ਗਿਆ, ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਬਹੁਤ ਵਧੀਆ ਲੱਗਦਾ ਇਹ, ਹਾਂਜੀ। ਮੇਰੀ ਬੇਟੀ ਦਾ ਵੀ ਦੋ ਦਿਨਾਂ ਬਾਅਦ ਹੀ ਵੀਜ਼ਾ ਆ ਗਿਆ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦਾ ਸਰ ਦਾ ਗੱਲਬਾਤ ਕਰਨੀ, ਮੈਡਮਾਂ ਨਾਲ ਬੈਠਣਾ ਉੱਠਣਾ ਤਰੀਕਾ ਅਤੇ ਫਾਈਲ ਲਾਉਣ ਦਾ ਤਰੀਕਾ ਬਹੁਤ ਵਧੀਆ।